ਆ ਰੂਮ ਦੀ ਸਫਾਈ ਕਰਦੇ, ਕਿੰਨਾ ਇਧਰ ਆ ਖਿੰਡਣ ਖੰਡਿਆਣ ਖਿੰਡਿਆ ਪਿਆ, ਤੈਨੂੰ ਆਪ ਨੂੰ ਪਤਾ ਨਹੀਂ ਲੱਗਦਾ ਹੁੰਦਾ ਕਹਿ ਕੇ।
ਆ ਗਿਆ ਮਾਲਕਨ ਜੀ।
ਲੈ ਦੁੱਧ ਨੂੰ ਤਾਂ ਉਬਾਲਾ ਆ ਗਿਆ।
ਬੜਾ ਯਾਰ ਅੱਜ ਕੱਲ ਜ਼ਮਾਨਾ ਵੀ ਕਿੱਧਰ ਨੂੰ ਤੁਰਿਆ ਜਾਂਦਾ ਹਨਾ। ਚੱਕ ਕੇ ਦੋ ਬਾਰਾਂ ਸਾਲਾਂ ਦਾ ਜਵਾਕ ਵੀਡੀਓ ਬਣਾਉਣ ਲੱਗ ਜਾਂਦਾ ਗਾ, ਕਿਵੇਂ ਵੀਡੀਓ ਨਾਲ ਭਰਿਆ ਪਿਆ ਗਾ ਫੋਨ। ਚੰਗਾ ਸੀਗਾ ਭੈਣਾ ਜੋਬ ਜੀ ਤੇ ਬੈਠੇ ਸੀਗੇ, ਕੰਮ ਕਰੀ ਜਾਂਦੇ ਸੀ। ਇਹ ਵੀ ਦੇਖ ਦੇਖ ਬੰਦਾ ਅੱਕ ਜਾਂਦਾ ਹੁਣ ਸਾਰਾ ਦਿਨ। ਆਹ ਕਿਹਦਾ ਆ ਗਿਆ? ਹੈਲੋ, ਹਾਂ, ਉਹ ਬੈਠਾ ਸੀ ਬਾਹਰੇ। ਚੱਲ ਮੈਂ ਆ ਜਾਣਾ ਕੋਈ ਨਾ। ਠੀਕ ਹੈ। ਬੜਾ ਇਹ ਵੀ ਤਪਾਈ ਰੱਖਦੀ ਆ ਕਿ ਜਿੱਦੇ ਦਾ ਘਰੇ ਜੇ ਰਹਿਣ ਲੱਗਿਆ ਨਾ, ਰਿਟਾਇਰਮੈਂਟ ਹੋਈ ਆ।
ਐ ਤੇ ਇਹਦਾ ਯਾਰ ਹੁਣ ਕੋਈ ਦੇਖਣ ਨੂੰ ਵੀ ਨਾ ਕੋਈ ਸਾਥ ਵਾਲਾ ਦੀ ਟਾਈਮ ਪਾਸ ਵੀ ਨਹੀਂ ਹੁੰਦਾ ਵਿਹਲਿਆਂ ਦਾ ਕਿ। ਉਹ ਬੈਠਾ ਕਿਹੜਾ ਹੈ? ਉਹ ਲਖਵਿੰਦਰ ਸਿੰਘ ਬੈਠਾ ਆਪਣਾ ਯਾਰ, ਪੁੱਛਦੇ ਆ ਕੋਈ ਗੱਲਬਾਤ ਕਰਦੇ ਆ ਉਹਦੇ ਨਾਲ ਜਾ ਕੇ।
ਕਾ ਕਿੱਧਰ ਦੇ ਪਖੰਡੀ ਜੇ ਥਾਂ ਥਾਂ ਤੇ ਬੈਠੇ ਨੇਗੇ। ਚੱਲ ਅਹ ਬਾਬਿਆਂ ਨੇ ਵੀ ਵਧੀਆ ਚੱਕਿਆ ਕੀਤਾ ਆਹ ਇਹਨਾਂ ਦਾ ਕੰਮ, ਇਹਨਾਂ ਨੂੰ ਸੋਧਾ ਲਾ ਦੇਣ ਸਵਾਰ ਕੇ, ਪਤੰਦਰ ਦੁਨੀਆ ਨੂੰ ਲੁੱਟੀ ਜਾਂਦੇ ਨੇ। ਗਰਮੀ ਬੜੀ ਹੋ ਗਈ। ਬਲਵੰਤ ਇਹ ਕਿੱਧਰ ਆਉਂਦਾ ਓਏ?
ਇਹ ਤਾਂ ਯਾਰ ਆਪਣਾ ਲਖਵਿੰਦਰ ਹੀ ਆ ਓਏ।
ਕਿਵੇਂ ਆ ਬਲਵੰਤ?
ਉਹ ਹੋਰ ਬਾਈ ਲਖਵਿੰਦਰ ਸਿੰਘ, ਕੀ ਹਾਲ ਚਾਲ ਆ?
ਹੋਰ ਫੇਰ ਕਿਵੇਂ ਐ?
ਠੀਕ ਆ, ਬੜਾ ਮੱਠਾ ਜਿਹਾ ਬੋਲਦਾ, ਖੈਰ ਆ?
ਮੱਠਾ ਜਿਹਾ ਯਾਰ ਕਰਤੇ ਹੋਣਾ।
ਕਿਵੇਂ ਹੋਏ?
ਕੀ ਦੱਸਾਂ ਯਾਰ ਤੈਨੂੰ, ਇੱਕ ਤਾਂ ਘਰੇ ਬੈਠੇ ਮੋਬਾਈਲ ਦੇਖੀ ਜਾਂਦੇ ਰਹਿੰਦੇ ਆ ਭਰਾਵਾ।
ਕੀ ਗੱਲ ਹੋ ਗਈ? ਅੱਛਾ।
ਇਹਨੇ ਨਿਗਾਹ ਜੀ ਨੇ ਫਰਕ ਪਾਤਾ ਇੱਕ ਤਾਂ।
ਤੇ ਰਿਟਾਇਰਮੈਂਟ ਤੇਰੀ ਮੇਰੇ ਨਾਲ ਪਹਿਲਾਂ ਹੋ ਗਈ ਹਨਾ?
ਰਿਟਾਇਰਮੈਂਟ ਤਾਂ ਫਿਰ ਉਹ ਹੋ ਗਈ ਸੀ, ਤੇਰੇ ਤੋਂ ਪਹਿਲਾਂ ਨੌਕਰੀ ਤੇ ਸੀ ਨਾ ਮੈਂ, ਉਹਦੇ ਕਰਕੇ ਬਸ ਫਿਰ।
ਹਾਂ ਹਾਂ।
ਤੈਨੂੰ ਪਤਾ ਜਵਾਕ ਚੱਲਿਆ ਕਰਤਾ ਇੱਕ ਦਾ ਤਾਂ, ਤੇ ਜਵਾਖੜੀ ਜੀ ਆ ਗਈ, ਉਹਦਾ ਹਜੇ ਛੋਟੀ ਆ ਗਈ, ਪੜ੍ਹਾਈ ਲਿਖਾਈ ਜਾਂਦੇ ਉਹਨੂੰ ਵਧੀਆ।
ਜਵਾਕ ਜੱਲਾ ਵਿਆਹ ਹੈ ਕੋਈ? ਅੱਛਾ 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 ਅੱਛਾ। ਓਏ ਅੱਜ ਮੈਂ ਵੀ ਯਾਰ ਇੱਥੋਂ ਆ ਕੀ ਦੱਸਾਂ ਯਾਰ, ਬੜਾ ਦੁੱਖ ਆ। ਇੱਕ ਤਾਂ ਤੇਰੇ ਮੋਬਾਈਲਾਂ ਦੀ ਗੱਲ ਤੇ ਲਾ ਲਾ, ਉਹ ਜਵਾਕ ਆ ਵਿਚਰੇ ਪਿਆ ਪਰਸੋਂ ਦਾ, ਮੈਂ ਵੀਡੀਓ ਬਣਾਉਣੀ ਆ, ਫਲਾਨਾ ਕਰਨਾ।
ਕੀ ਹੋ ਗਿਆ? ਹਾਂ ਹਾਂ।
ਉਹ ਇਹ ਚ ਕਿੰਨਾ ਯਾਰ ਜਿਹੜਾ ਸੱਭਿਆਚਾਰ ਉਹ ਤਾਂ ਕੋਈ ਦਿਖਾਉਂਦਾ ਨਹੀਂ, ਉਹ ਤਾਂ ਗੰਦ ਮੰਦ ਦਿਖਾਈ ਜਾਂਦੇ ਆ ਯਾਰ, ਤੇ ਉਹਨਾਂ ਜਵਾਕ ਵਿਗੜੀ ਜਾਂਦੇ ਆ।
ਯਾਰ ਸਹੀ ਗੱਲ ਆ।
ਆ ਮੈਨੂੰ ਵੀ ਬਸ ਮਿਲਣੀ ਆ, ਪੰਜ ਚਾਰ ਮਹੀਨੇ ਰਹਿ ਗਏ, ਮੇਰੀ ਵੀ ਰਿਟਾਇਰਮੈਂਟ ਹੋ ਜਾਣੀ ਆ।
ਹੈ ਫੇਰ ਪਤਾਪ ਤੇਰੇ ਵਾਲੇ ਵਾਂਗੂ ਮੈਂ ਤਾਂ ਤੈਨੂੰ ਐ ਸੋਚਣਾ, ਮੈਂ ਚੱਲ ਟੱਕਰਿਆ ਨੀ ਕੋਈ ਯਾਰ, ਮੈਂ ਲੰਘਿਆ ਆਇਆ। ਉਹ ਭਾਵੇਂ ਦਾ ਭਲਾ ਤਾਂਸ ਤੂਸ ਵਾਲੇ ਖੇਡੇ ਹੁੰਦੇ, ਖੇਡ ਲੈਂਦੇ ਦਸ ਮਿੰਟ।
ਉਹ ਯਾਰ ਸਾਰਾ ਦਿਨ ਉਹੀ ਆ ਬਸ, ਉਹੀ ਦੇਖੀ ਜਾਂਦਾ ਸੀ।
ਹੈ
ਕੋਈ ਨੀ ਯਾਰ, ਅੱਗੇ ਜਿਵੇਂ ਸ- ਛਿੰਝਾਂ ਭਰਦੀਆਂ ਸੀ, ਸਾਥਾਂ 'ਚ ਬੈਠਦੇ ਸੀ।
ਜਵਾਨਾ। ਹਾਂ ਤੇ ਯਾਰ ਸੱਚ ਲਖਵਿੰਦਰ ਸਿੰਘ, ਗੱਲ ਤੇਰੇ ਨਾਲ ਇੱਕ ਹੋਰ ਕਰਨੀ ਸੀ ਨਿੱਜੀ।
ਕਿਹੜੀ? ਕੀ ਸੱਪ ਕੱਢੇਗਾ ਹੁਣ ਤੂੰ ਪਤੰਦਰਾ?
ਉਹ ਸੱਪ ਨਹੀਂ ਕੱਢਦਾ ਯਾਰ, ਜਿਹੜਾ ਤੂੰ ਬੰਦਾ ਰੱਖਿਆ ਹੋਇਆ ਹੈ ਕੰਮ ਧੰਦੇ ਵਾਸਤੇ ਘਰੇ ਹਨਾ, ਉਹ ਬੰਦੇ ਦੀਆਂ ਮੈਨੂੰ ਨੀਅਤਾਂ ਚੰਗੀਆਂ ਜਿਹੀਆਂ ਨੀ ਲੱਗਦੀਆਂ ਯਾਰ।
ਹਾਂ। ਹਾਂ। ਕੀ? ਕਿਉਂ ਓਏ, ਕੀ ਗੱਲ ਹੋ ਗਈ?
ਉਹ ਲਖਵਿੰਦਰ ਸਿਆਂ, ਤੈਨੂੰ ਪਤਾ ਨਹੀਂ ਤੇਰੀ ਉਮਰ ਤਾਂ ਯਾਰ ਕਿੱਡੀ ਹੈ, ਤੇਰੇ ਵਾਲੀ ਜਿਹੜੀ ਮੈਡਮ ਆ ਉਹਦੀ ਉਮਰ ਕਿੱਥੇ ਹੈ? ਬਾਕੀ ਉਹਦੀਆਂ ਨੀਤਾਂ ਮੈਨੂੰ ਬੰਦੇ ਨਾਲ ਠੀਕ ਨਹੀਂ ਲੱਗਦੀਆਂ। ਘਰੇ ਦੇਖਿਆ ਮੈਂ ਤੁਹਾਡੇ ਘਰੇ ਵੀ ਲੰਘਦਾ ਟੱਪਦਾ ਦੇਖਦਾ, ਉਹ ਹੋਰੂ ਜਿਹਾ ਲੱਗਿਆ ਯਾਰ ਮੈਨੂੰ।
ਹੋਰੂ ਜੇ ਕੀ ਕੀਰਨੇ ਜੇ ਪਾਈ ਜਾਂਦਾ ਯਾਰ ਤੂੰ ਮੇਰੇ ਲਵੇ, ਗੱਲ ਸਿੱਧੀ ਦੱਸ।
ਉਹ ਯਾਰ ਹੁਣ ਮੈਂ ਤੈਨੂੰ ਸਿੱਧੀ ਗੱਲ ਕੀ ਦੱਸਾਂ, ਤੂੰ ਮੇਰਾ ਯਾਰ ਮਿੱਤਰਾਂ, ਤੂੰ ਮੈਂ ਚੱਲ ਆਪਾਂ ਇਕੱਠੇ ਆ, ਚੱਲ ਨਹੀਂ ਜੌਬ ਕੀਤੀ ਪੜ੍ਹੇ ਤਾਂ ਇਕੱਠੇ ਆ, ਪਰ ਯਾਰ ਤਾਂ ਯਾਰ ਦਾ ਫਰਜ਼ ਨਿਭਾਉਂਦਾ ਹੁੰਦਾ।
ਹਾਂ।
ਬਾਕੀ ਉਹ ਬੰਦਾ ਮੈਨੂੰ ਤੇਰੇ ਘਰ 'ਚ ਦਰਾੜ ਪਾਉਣ ਦੀ ਲੱਗਦਾ ਹੈ।
ਕੀ ਗੱਲਾਂ ਕਰੀ ਜਾਂਦਾ ਯਾਰ ਪਾੜ ਪਵਾਉਣ ਵਾਲੀਆਂ ਘਰੇ ਤੂੰ?
ਉਹ ਪਵਾੜ ਪਾਉਣਾ ਪਹਿਲਾਂ ਉਹਦਾ ਪਿਓ।
ਓਏ ਮੰਨੇ ਆਪਾਂ ਯਾਰ ਦੋਸਤਾਂ ਦੇ ਯਾਰ, ਏਦਾਂ ਵੀ ਨਹੀਂ ਚਾਹੀਦਾ ਹੁੰਦਾ ਬੰਦੇ ਨੂੰ ਕਹਿਣਾ।
ਉਹ ਯਾਰ ਦੋਸਤ ਕਰਕੇ ਤੈਨੂੰ ਸਮਝਾ ਰਿਹਾ ਬਲਵੰਤ ਸਿਆਂ।
ਫਿਰ ਤੂੰ ਗੱਲ ਦੱਸ ਪ੍ਰਾਹੁਣਿਆ, ਗੱਲ ਕੀ ਹੈ?
ਲਖਵਿੰਦਰ ਸਿਆਂ, ਮੰਨਣਾ ਨਾ ਮੰਨਣਾ ਤੇਰੀ ਮਰਜ਼ੀ ਹੈ, ਠੀਕ ਹੈ?
ਹਾਂ।
ਬਾਕੀ ਮੇਰੀ ਗੱਲ ਤੇ ਗੌਰ ਕਰੀ, ਮੈਂ ਚੱਲਿਆ ਯਾਰ, ਮੈਂ ਜਵਾਕਾਂ ਨੂੰ ਲਿਆਵਾਂ ਹੈ ਸਕੂਲੋਂ। ਠੀਕ ਹੈ ਫਿਰ।
ਤੂੰ ਤਾਂ ਯਾਰ ਸਵਾਲ ਜਿਹਾ ਖੜਾ ਕਰ ਗਿਆ, ਮੈਨੂੰ ਕੁਛ ਦੱਸ ਕੇ ਗਿਆ ਨੀ। ਬੜਾ ਯਾਰ ਲੋਕਾਂ ਦਾ ਵੀ ਸਰੀ ਪਿਆ ਗਾ, ਘਰਾਂ 'ਚ ਦਰਾਰਾਂ ਪਾਉਣ ਨੂੰ ਬੈਠੇ ਨੇ ਜੇ ਹਨਾ। ਬੜਾ ਏਦਾਂ ਦਾ ਗੱਲ ਕੀ ਹੋ ਗਈ, ਕਰੀਏ ਤਾਂ ਸਹੀ ਪਤਾ। ਬੜਾ ਯਾਰ ਗਰਮੀ ਨੇ ਵੀ ਵਕਤ ਕੱਟ ਰੱਖੇ ਨੇ। ਰੋਟੀ ਦੇਖੀ ਬਣਾ ਲਈ ਕਿ ਨਾ, ਉਹਨੇ ਪੁੱਛੀ ਉਹਨੂੰ। ਕੀ ਕਰੀ ਜਾਂਦੀ ਆ ਸੰਦੀਪ?
ਆ ਗਏ ਤੁਸੀਂ?
ਹਾਂ।
ਮੈਂ ਤਾਂ ਨਾ ਬਸ ਇਹਦੀ ਕੁਐਸਚਨ ਦੇ ਕੁਝ ਦੇਖ ਰਹੀ ਸੀਗੀ, ਤੇ ਤੁਸੀਂ ਕਿੱਥੇ ਗਏ ਸੀਗੇ ਪਹਿਲਾਂ? ਨਾ ਦੱਸ ਕੇ ਨਾ ਫੋਨ ਚੁੱਕਿਆ, ਮੈਂ ਤੁਹਾਨੂੰ ਫੋਨ ਵੀ ਲਾਇਆ ਸੀ।
ਉਹ ਇੱਥੇ ਬੈਠਾ ਸੀ, ਮੈਂ ਆਖਿਆ ਵੀ ਚੱਲ ਚਾਰ ਬੰਦੇ ਬੈਠੇ ਹੋਣੇ, ਉਹਨਾਂ ਨਾਲ ਤਾਸ਼ ਕੁੱਟ ਲਾਂਗੇ।
ਬਸ ਘਰ 'ਚ ਤਾਂ ਕੋਈ ਧਿਆਨ ਨਹੀਂ ਹੈਗਾ ਸਾਰਾ ਦਿਨ ਨਾ, ਜਿੱਦਣ ਤੂੰ ਘਰੇ ਹੁੰਦਾ ਤੈਨੂੰ ਤਾਸ਼ ਤੇ ਹੀ ਲੱਗਿਆ ਰਹਿੰਦਾ।
ਘਰੇ ਯਾਰ ਹੁਣ ਤੈਨੂੰ ਪਤਾ ਹੈਗਾ, ਉਧਰੋਂ ਪੈਨਸ਼ਨ ਤਾਂ ਲੱਗ ਗਈ ਤੇ ਕੋਈ ਨੌਕਰੀ ਨੌਕਰੀ ਲੱਭਦੇ ਫਿਰਦੇ ਆ, ਜੇ ਮਿਲੂਗੀ।
ਲੱਭਦੇ ਨਹੀਂ ਹੈਗੇ ਗੇ। ਇੱਥੇ ਵਗ ਗਏ, ਉੱਥੇ ਵਗ ਗਏ, ਕਦੇ ਧਿਆਨ ਦਿੱਤਾ ਕੰਮ ਤੇ? ਧਿਆਨ ਦੋਗੇ ਤਾਂ ਹੀ ਕੰਮ ਮਿਲੂਗਾ। ਜੇ ਘਰੇ ਬੈਠੇ ਗੱਲਾਂ ਸੁਣਾਈ ਜਾਓਗੇ ਫਿਰ ਰੱਬ ਆਪੇ ਤਾਂ ਚੱਲ ਕੇ ਆ ਨਹੀਂ ਨਾ ਜਾਂਦਾ ਕੋਲੇ।
ਮਿਲੂ। ਯਾਰ ਗੱਲਾਂ ਕੀ ਕਰੀ ਜਾਂਦੀ ਆ ਤੂੰ ਹੁਣ, ਤੈਨੂੰ ਆਪ ਨੂੰ ਹੀ ਪਤਾ ਹੈਗਾ ਵੀ ਕਿੰਨੇ ਕਿੱਥੇ ਧਰੀਆਂ ਪਈਆਂ ਨੇ ਐਵੇਂ ਨੌਕਰੀਆਂ।
ਚਲ ਛੱਡੋ, ਚਾਹ ਬਣਾ ਕੇ ਲੈ ਕੇ ਆਵਾਂ ਤੁਹਾਡੇ ਲਈ?
ਨਾ, ਰੋਟੀ ਪਾਣੀ ਲਿਆਉਣ ਵਾਲੇ। ਉਹ ਜੱਸਾ ਕਿੱਧਰ ਗਿਆ?
ਉਹ ਤਾਂ ਖੇਤ ਗਿਆ, ਦੱਸਿਆ ਨੀ ਤੁਹਾਨੂੰ ਉਹਨੇ।
ਕੋਈ ਗੱਲਬਾਤ ਹੀ ਨਹੀਂ ਹੋਈ ਮੇਰੀ ਤਾਂ ਉਹਦੇ ਨਾਲ।
ਕਿਉਂ?
ਹਾਂ, ਉਹ ਸੀ ਉਹ ਆਪਣਾ ਬਲਵੰਤ ਨਹੀਂ ਹੈਗਾ ਉਹਨਾਂ ਨਾਲ, ਉਹਨੇ ਗੱਲ ਜੀ ਸੁਣਾਈ ਸੀਗੀ, ਮੈਂ ਤਾਂ ਉਹਦੇ ਕਰਕੇ ਗੱਲ ਜੀ ਕਰਨੀ ਸੀ।
ਹਾਂ, ਉਹ ਕੀ ਕਹਿਣਾ ਸੀ ਤੈਨੂੰ?
ਉਹ ਬੋਲਦਾ ਸੀ ਉਹਦੇ ਲਈ ਪੁੱਠਾ ਸਿੱਧਾ ਜਿਹਾ।
ਕਿਉਂ, ਉਹਨੂੰ ਕੀ ਪ੍ਰੋਬਲਮ ਉਹਦੇ ਤੋਂ?
ਕਹਿੰਦਾ ਹੋਰ ਕਹਿੰਦਾ ਲੰਘਦਾ ਟੱਪਦਾ ਮੈਂ ਇੱਥੇ ਦੇਖਦਾ ਗਾ, ਪਤਾ ਨੀ ਕੀ ਦੇਖਦਾ ਪਤੰਦਰਾ, ਦਰਾਰਾਂ ਜਿਹੀਆਂ ਪਾਉਣ ਵਾਲੀਆਂ ਗੱਲਾਂ ਕਰੀ ਜਾਂਦਾ ਘਰ 'ਚ।
ਤੁਸੀਂ ਵੀ ਨਾ ਐਵੇਂ ਹਰ ਕਿਸੇ ਦੀਆਂ ਗੱਲਾਂ ਸੁਣਨ ਲੱਗ ਜਾਂਦੇ ਹੋ ਚੱਕ ਕੇ ਨੂੰ, ਜਦੋਂ ਤੁਹਾਨੂੰ ਪਤਾ ਵੀ ਲੋਕ ਤਾਂ ਘਰ ਪਾੜਦੇ ਹੁੰਦੇ ਆ, ਕਿਸੇ ਨੇ ਅੱਜ ਤੱਕ ਚੱਜ ਦੀ ਗੱਲ ਕਦੇ ਕਹੀ ਹੈ ਘਰ ਵਸਾਉਣ ਵਾਲੀ?
ਚੱਜ ਦੀ ਗੱਲ ਨੂੰ ਹੁਣ ਯਾਰ ਮੈਂ ਕਿ ਉਹਨੂੰ ਕੀ ਕਹਿੰਦਾ, ਮੈਂ ਇੱਕ ਵਾਰ ਟਿਕਾ ਆਇਆ ਗੱਲ, ਮੈਂ ਕਿਹਾ ਚੱਲ ਕੋਈ ਨਾ ਭਾਈ, ਅਸੀਂ ਘਰ ਦੀ ਗੱਲ ਆ ਗਈ ਸਾਡੀ, ਘਰੇ ਆਪੇ ਨਿਬੜਾਂਗੇ। ਪੰਦਰਾਂ ਸਾਲਾਂ ਦਾ ਵਾਹ ਪਿਆ ਹੋਇਆ, ਪਹਿਲਾਂ ਉਹਦਾ ਪਿਓ ਕੰਮ ਕਰਦਾ ਸੀਗਾ।
ਫਿਰ ਉਹੀ ਤਾਂ ਗੱਲ ਮੈਂ ਕਹਿਣੀ ਆ ਜੀ ਵੀ ਉਹਨੂੰ ਕੀ ਪ੍ਰੋਬਲਮ, ਰਹਿੰਦਾ ਆਪਣੇ ਘਰੇ ਆ ਨਾ, ਨਾਲੇ ਉਹ ਕਿਹੜਾ ਅੱਜ ਕੱਲ੍ਹ ਦਾ, ਕਿੰਨੇ ਸਾਲ ਹੋ ਗਏ, ਕਦੇ ਆਪਾਂ ਨੇ ਉਹਨੇ ਕੋਈ ਗਲਤ ਗੱਲ ਨਹੀਂ ਕੀਤੀ, ਕਦੇ ਘਰ 'ਚ ਕੋਈ ਹੇਰਾ ਫੇਰੀ ਨਹੀਂ ਕੀਤੀ ਹੈ, ਕਦੇ ਇਹ ਨਹੀਂ ਹੈਗਾ ਵੀ ਉਹਨੇ ਘਰ ਦੇ ਕੰਮ 'ਚ ਧਿਆਨ ਨਹੀਂ ਦਿੱਤਾ ਜਾਂ ਖੇਤ ਦੇ ਕੰਮ 'ਚ ਧਿਆਨ ਨਹੀਂ ਦਿੱਤਾ। ਫੇਰ ਹੀ ਆਪਾਂ ਉਹਨੂੰ ਗਲਤ ਸਮਝੀਏ ਨਾ, ਜੇ ਕਦੇ ਆਪਣੇ ਨਾਲ ਉਹਨੇ ਕੋਈ ਗਲਤ ਹਰਕਤ ਕੀਤੀ ਆ ਜਾਂ ਕਦੇ ਆਪਣਾ ਕੰਮ ਕਾਰ ਨਹੀਂ ਸਹੀ ਕੀਤਾ।
ਉਹ ਯਾਰ ਕੰਮ ਤਾਂ ਕਰਦਾ ਗਾ ਬੰਦਾ, ਆਪਾਂ ਮੰਨਦੇ ਆ, ਪਰ ਬੰਦੇ ਦੇ ਮਨ ਬਦਲਣ ਦਾ ਵੀ ਨਹੀਂ ਪਤਾ ਲੱਗਦਾ।
ਇਹ ਤਾਂ ਗੱਲ ਸਹੀ ਹੈ ਜੀ ਤੁਹਾਡੀ, ਪਰ ਕੋਈ ਨਾ, ਜਿੰਨਾ ਟਾਈਮ ਸਹੀ ਆਪਣੇ ਨਾਲ ਚੱਲਦਾ ਸੀ ਠੀਕ ਆ, ਬਸ ਆਪਾਂ ਨੂੰ ਨਿਭੀ ਜਾਂਦੀ ਹੈ ਵਧੀਆ।
ਨਿਭੀ ਜਾਂਦੀ ਆ ਹੁਣ, ਚੱਲ ਕੋਈ ਨਾ, ਉਹਨਾਂ ਨਾਲ ਕੋਈ ਨਾ ਗੱਲ ਕਰ ਲਓ ਇੱਕ ਵਾਰ, ਮੈਂ ਫੇਰ ਦੇਖਦਾ ਕੀ ਬਣਦਾ। ਤੇ ਉਹ ਬਲਵੰਤ ਨੂੰ ਤਾਂ ਤਾੜ ਆਇਆ ਸੀਗਾ ਮੈਂ। ਹੁਣ ਰੋਟੀ ਪਾਣੀ ਲਿਆ, ਤੜਕੇ ਦੇ ਭੁੱਖੇ ਮਰੀ ਜਾਂਦੇ ਆਗੇ ਉੱਥੇ।
ਲਿਆਉਣੀ ਹੈ ਜੀ।
ਓ ਵਾਹਿਗੁਰੂ, ਕੀ ਯਾਰ, ਕਿ ਕਿੱਥੇ ਕਿੱਥੇ ਕੀ ਪਤਾ ਨਹੀਂ ਹੁੰਦਾ, ਕਿੱਥੇ ਕਿੱਥੇ ਧੱਕੇ ਖਾਣੇ ਪੈ ਜਾਣ ਬੰਦੇ ਨੂੰ। ਮੇਰੇ ਮਾਂ ਪਿਓ ਨੇ ਤਾਂ ਬਥੇਰਾ ਸਮਝਾਇਆ ਸੀ ਮੈਨੂੰ। ਬਾਪੂ ਵੀ ਕਹਿੰਦਾ ਹੁੰਦਾ ਸੀਗਾ, ਪੜ੍ਹ ਲਾ ਓਏ, ਪੜ੍ਹ ਲਾ ਜੱਸਿਆ, ਨਹੀਂ ਤਾਂ ਐ ਬਾਟੀਆਂ ਮਾਂਜਣੀਆਂ ਪੈਣਗੀਆਂ। ਕਿਹੜਾ ਪਤਾ ਸੀਗਾ ਆਹ ਹਾਲਾਤ ਵੀ ਦੇਖਣੇ ਪੈਣਗੇ। ਉਦੋਂ ਤਾਂ ਮੈਨੂੰ ਵੀ ਬਾਪੂ ਵਾਲੀਆਂ ਰੋਟੀਆਂ ਚੰਗੀਆਂ ਲੱਗਦੀਆਂ ਹੁੰਦੀਆਂ ਸੀ। ਆਪ ਤਾਂ ਫਿਰਦੇ ਰਹਿੰਦੇ ਨੇ ਸਾਰਾ ਦਿਨ ਬਾਊ ਜੀ ਬਣ ਕੇ ਖੇਤਾਂ 'ਚ, ਐ ਨਹੀਂ ਹੈਗਾ ਮੇਰੇ ਨਾਲ ਹੱਥ ਵ- ਵਟਾ ਦੇਣ ਮਾੜਾ ਮੋਟਾ। ਚਲੋ ਮਾਲਕ ਨੇ ਭਾਈ, ਕਰ ਵੀ ਕੀ ਸਕਦੇ ਆ, ਕਿਹੜਾ ਕਿਸੇ ਤੇ ਜ਼ੋਰ ਹੈ।
ਹੋਰ ਜੱਸਿਆ ਕਿਵੇਂ ਆ?
ਉਹ ਕੀ ਹਾਲ ਆ ਭਾਗੂਆ, ਕਿੱਧਰ ਓਏ?
ਓਏ ਆ ਧਨੀਆ ਦੇਖਣਾ ਬਾਈ, ਬਿਮਾਰੀ ਪੈ ਗਈ ਯਾਰ ਇਹਦੇ।
ਉਹ ਧਨੀਆ ਕਾਹਨੂੰ ਤੋੜ ਲਿਆ ਭਰਾਵਾ, ਮੈਨੂੰ ਗਾਲਾਂ ਦੇਣਗੇ ਉਹ।
ਉਹ ਯਾਰ ਮਸਤ।
ਇੱਥੋਂ ਤੋੜੇਗਾ?
ਹਾਂ ਹਾਂ।
ਉਹ ਯਾਰ ਇੱਥੋਂ ਕਾਹਨੂੰ ਤੋੜ ਲਿਆ ਯਾਰ, ਮੈਨੂੰ ਮ- ਮੈਨੂੰ ਗਾਲਾਂ ਦੇਣਗੇ ਉਹ। ਕੱਲ ਉਹਨਾਂ ਦੀ ਬੁੜੀ ਲੈ ਗਈ ਕੱਲ, ਉਹ ਗਾਲਾਂ ਮੈਨੂੰ ਦੇਈ, ਕਹਿੰਦੇ ਤੂੰ ਖੇਤ ਆਉਣਾ।
ਉਹ ਬਾਈ ਯਾਰ ਝਾੜਨੀ ਕੁੱਟਣਾ, ਦੋ ਦਾ ਪੱਤੇ ਨੇ ਯਾਰ।
ਉਹ ਯਾਰ ਤਾਂ ਗੱਲ ਛੱਡ ਨਹੀਂ ਦੇਣੀ ਯਾਰ, ਉਹ ਬੋਲਦੇ ਨੇ ਯਾਰ, ਐਵੇਂ ਕੀ ਫਾਇਦਾ।
ਓਏ ਆ ਚੱਕ ਧਨੀਆ, ਗੱਲ ਆ ਕੋਈ ਯਾਰ?
ਧਨੀਏ ਦੀ ਗੱਲ ਨਹੀਂ ਹੈਗੀ ਯਾਰ, ਉਹ ਮੈਨੂੰ ਬੋ- ਬੋਲਦੇ ਫਿਰ ਯਾਰ ਅਗਲਾ।
ਤੇ ਤ- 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 ਧਨੀਆ ਦੀ ਕਿੰਨਾ ਕਿ ਖਾਸ ਗੱਲ ਆ ਧਨੀਆ ਦੀ?
ਉਹ ਪਹਿਲਾਂ ਬ੍ਰੇਕਾਂ ਹੀ ਲਾ ਲਾ, ਬ- ਬੋਲਣਾ ਬੰਦ ਕਰ ਦੋ। ਪਹਿਲਾਂ ਮੈਨੂੰ ਐ ਦੱਸ ਵੀ ਆਇਆ ਕਿੱਧਰ ਸੀ, ਕੀ ਕਰਦਾ ਫਿਰਦਾ ਤੂੰ?
ਉਹ ਯਾਰ ਮੈਂ ਇੱਧਰ ਤੇਰੇ ਕੋਲ ਹੀ ਆਇਆ ਸੀ ਮੈਂ ਕਿਹਾ ਯਾਰ।
ਤੈਨੂੰ ਪਤਾ ਕਿੰਨਾ ਟਾਈਮ ਹੋ ਗਿਆ ਮੇਰਾ ਇਹਨਾਂ ਨਾਲ ਪਿਆਰ ਪਏ ਦਾ?
ਉਹ ਪਿਆਰ ਤਾਂ ਠੀਕ ਆ ਭਾਈ, ਤੂੰ ਵੀ ਹੁਣ ਇੱਥੇ ਖੱਪ ਜਾਂਦਾ, ਭਲਾ ਤੁਹਾਡਾ ਬੁੜਾ ਖੱਪ ਗਿਆ, ਬੁੜਾ ਹੋ ਗਿਆ ਖੱਪ ਖੱਪ।
ਹੁਣ ਆਈ ਕਰਦਾ ਤੂੰ ਹੋਏ, ਕੋਈ ਚੱਜ ਦੇ ਕੰਮ ਸਿੱਖ ਲੋ।
ਨਾ ਨਾ, ਬਾਹਲੇ ਵਧੀਆ ਬੰਦੇ ਨੇ ਬਾਈ, ਦੁੱਖ ਸੁੱਖ 'ਚ ਖੜਦੇ ਆ ਨਾਲ। ਤੁਹਾਨੂੰ ਕੀ ਪਤਾ ਯਾਰ, ਲੋਕਾਂ ਦੀਆਂ ਗੱਲਾਂ ਹੁੰਦੀਆਂ ਨੇ ਬਾਈ। ਤੈਨੂੰ ਪਤਾ ਕਿੰਨਾ ਬ- ਮੇਰਾ ਉਹ ਕਰਦੇ ਨੇ ਉਹ, ਮੈਨੂੰ ਸਾਰਾ ਰੋਟੀ ਪਾਣੀ ਦਿੰਦੇ ਆ, ਚਾਹ ਪਿਆਉਂਦੇ ਆ ਮੈਨੂੰ, ਤੇ ਮੇਰਾ ਸਾਰਾ ਖਿਆਲ ਰੱਖਦੇ ਨੇ, ਤਿਉਹਾਰਾਂ ਦੇ ਉੱਤੇ ਵੀ ਸ਼ਗਨ ਦਿੰਦੇ ਨੇ ਮੈਨੂੰ।
ਐ
ਆ ਲੈ ਲੈ ਜਾ ਭਾਂਡੇ।
ਇਹ ਤਾਂ ਮੈਂ ਲੈ ਲੈ ਆਈ ਕੋਈ ਨਾ।
ਦੇਖੀ।
ਨਾ ਫਿਰ ਤੁਸੀਂ ਸੱਚ ਅੱਜ ਜਾਣਾ ਸੀ, ਨਾਲੇ ਕਹਿੰਦੇ ਸੀ ਮੈਂ ਸ਼ਹਿਰ ਜਾ ਕੇ ਆਉਣਾ, ਪਤਾ ਕਰਕੇ ਆਉਣਾ ਬੈਂਕ 'ਚ, ਜਾਂਦੇ ਨਹੀਂ ਹੈਗੇ ਅੱਜ?
ਅੱਜ ਤਾਂ ਐਤਵਾਰ ਆ।
ਓਹੋ, ਮੇਰੇ ਵੀ ਨਾ ਧਿਆਨ 'ਚ ਨਹੀਂ ਰਿਹਾ, ਮੈਨੂੰ ਲੱਗਿਆ ਕਿਤੇ ਕੋਈ ਹੋਰ ਦੇਣਾ।
ਕੋਈ ਨਾ, ਦੇਖਦੇ ਆਂਗੇ ਬਾਅਦ ਚ ਦੇਖਦੇ ਆ ਕੱਲ ਨੂੰ ਜੇ ਬਣਦਾ ਕੋਈ ਹੀਲਾ ਵਸੀਲਾ ਉਧਰੋਂ।
ਤੇ ਚਾਹ ਬਣਾਵਾਂ ਹੁਣ ਤੁਹਾਡੇ ਲਈ ਇੱਕ ਕੱਪ?
ਚਾਹ ਤਾਂ ਰਹਿਣ ਦੇ ਯਾਰ, ਗਰਮੀ ਵਾਲੀ ਪਈ ਜਾਂਦੀ ਆ ਇੱਕ।
ਚਲੋ ਠੀਕ ਹੈ।
ਹਮ। ਉਹ ਨਾਲੇ ਕਿੱਧਰ ਗਿਆ ਵੱਡਾ?
ਪਤਾ ਨਹੀਂ ਮੈਨੂੰ ਤਾਂ।
ਉਹਦੇ ਨਾਲ ਗੱਲ ਕਰਨੀ ਆ ਮੈਂ, ਉਹਨੂੰ ਦੇਖ ਲਾਂ ਕਿੱਧਰ ਗਿਆ।
ਇੱਥੇ ਆ ਜਾਊਗਾ ਤੁਹਾਡੇ ਕੋਲ।
ਅੱਛਾ ਚੱਲ ਦੇਖਦੇ ਚੰਗਾ।
ਸਗਨ ਕਿਵੇਂ?
ਮਾਨਦਾਨ ਬਹੁਤ ਕਰਦੇ ਨੇ ਸਰਦਾਰ ਮੇਰਾ, ਤੇ ਮੇਰੀ ਗੱਲ ਵੀ ਮੰਨਦੇ ਨੇ।
ਨਹੀਂ ਆ ਕਿੰਨੇ ਸਾਲ ਹੋ ਗਏ ਤੈਨੂੰ ਮਾਨ ਤਾਨ ਕਰਾਉਂਦਿਆਂ ਨੂੰ?
ਪੰਦਰਾਂ ਸਾਲ ਹੋ ਗਏ ਘਰ ਬਣੇ ਨੂੰ, ਤੇ ਨਾਲੇ ਇੰਚ ਦਾ ਫਰਕ ਨਹੀਂ ਪਿਆ ਸਾਡਾ।
ਕਿੰਨੇ ਸਾਲ ਹੋ ਗਏ? ਪੰਦਰਾਂ?
ਪੰਦਰਾਂ।
ਉਹ ਪਤੰਦਰਾ ਬਾਰਾਂ ਸਾਲ ਬਾਅਦ ਤਾਂ ਰੂੜੀ ਵੀ ਸੁਣੀ ਜਾਂਦੀ ਹੈਗੀ, ਤੈਨੂੰ ਪੰਦਰਾਂ ਸਾਲ ਹੋਰ ਹੀ ਖਾਪ ਦੇਗਾ ਜੰਡ ਥੱਲੇ।
ਨਹੀਂ ਨਹੀਂ ਬਾਈ ਨਹੀਂ, ਪਤਾ ਕੀ,
ਉਹ ਬਾਈ ਮਿਰਜੇ ਦੀ ਤਾਂ ਮਟੀ ਹੋਣੀ ਤੇਰੇ ਤਾਂ ਨਾਲ ਚਾਰ ਇੱਟਾਂ ਉਰੀ ਲੱਗ ਜਾਣਗੀਆਂ।
ਉਹ ਯਾਰ ਤੂੰ ਤਾਂ ਐਵੇਂ ਹੀ ਗੱਲਾਂ ਮਾਰੀ ਜਾਣਾ ਹੈ। ਤੈਨੂੰ ਬਈ ਤੇਰਾ ਸਰਦਾ ਹੈ, ਜੇ ਤੈਨੂੰ ਕਰਕੇ ਖਾਣਾ ਪਵੇ ਨਾ।
ਸੱਤ ਸਰਦਾ ਕਾਹਨੂੰ ਆ ਬਈ।
ਇੱਕ ਤਾਂ ਕਿਸ਼ਤਾਂ ਤੇ ਨਾ ਬੋਲਿਆ ਕਰ ਭਰਾਵਾ, ਜੇ ਗੱਲ ਚੱਜੀ ਕਰਦੀ ਨੇ ਕਰ ਲਿਆ ਕਰ।
ਉਹ ਯਾਰ ਅੱਜ ਤਾਂ ਚੁੰਡੀ ਲਗਵਾ, ਚੁੰਡੀ ਲਾ ਲਾਂਦੇ ਫੇਰ ਕਰ ਦਿੰਦਾ ਗੱਲ।
ਆਹ ਕੀ ਲਈ ਫਿਰਦਾ, ਨਾਲੇ ਨਸ਼ੇ ਕਰਦਾ ਹੈ?
ਓਏ ਕਾਰ ਤੂੰ ਕਾਰ ਤੂੰ ਇਹਦੇ ਨਾਲ ਹੀ ਚੱਜ ਨਾਲ ਬੋਲਿਆ ਜਾਂਦਾ ਗਾ।
ਚੰਗੀ ਗੱਲ ਹੈ ਕੋਈ ਇਹ? ਯਾਰ ਉਹੀ ਗੱਲ ਆ ਯਾਰ ਭਾਗੂ, ਤੂੰ ਫਰਕ ਵਾਲੀਆਂ ਗੱਲਾਂ ਕਰਦਾ ਗਾ। ਤੂੰ ਤਾਂ ਭਰਾ ਫਰਕ ਪਵਾਉਣਾ ਫਿਰਦਾ ਸਾਡਾ। ਹੋਰ ਕੀ ਦੱਸਾਂ, ਵਧੀਆ ਉਹਨਾਂ ਨੂੰ ਐਂ ਦੇਖ ਲੈ, ਆਹ ਫਿਰਦਾ ਮੈਂ ਇੱਥੇ ਸਾਰਾ ਸਾਂਭੀ ਜਾਂਦਾ, ਉਧਰ ਪਾਲਕ ਗੁੱਡਣ ਵਾਲੀ ਪਈ ਆ ਸਾਰੀ, ਕੱਲਾ ਸਾਂਭੀ ਜਾਂਦਾ ਬਾਈ।
ਆ ਫਿਰ ਟਮਾਟਰ। ਹਾਂ ਹਾਂ।
ਉਹਨਾਂ ਨੂੰ ਮਾਣ ਆ ਮੇਰੇ ਤੇ, ਮੈਂ ਫੇਰ ਹੀ ਫਿਰਦਾ, ਆਪਦੇ ਖੇਤ 'ਚ ਵੜਨ ਨਹੀਂ ਦਿੰਦਾ ਕੋਈ।
ਹੂੰ। ਬਈ ਆਪਾਂ ਖੱਬਲ ਖੁਰਚ ਦੀ ਰਹਿ ਜਾਏਗਾ ਇੱਥੇ ਪਾਲਕਾ ਪੂਲਕਾਂ ਚੋਂ।
ਕਰਕੇ ਖਾਣਾ ਬਾਈ, ਵਿਹਲਿਆਂ ਨੂੰ ਨੀ ਦਿੰਦਾ ਕੋਈ।
ਉਹ ਕਰਕੇ ਤਾਂ ਖਾਣਾ ਬਈ, ਸਾਰਾ ਕੁਛ ਹੋ ਜਾਂਦਾ, ਦੁਨੀਆ ਮੁੱਕ ਗਈ। ਤੂੰ ਕਦੇ ਤੈਨੂੰ ਆ ਕੱਪੜੇ ਦੇ ਚੱਜ ਦਾ ਦਿੱਤਾ ਗਾ? ਫਿਰ ਤਾਂ ਸੜੀ ਲੋਰ ਪਈ। ਕੋਈ ਜਵਾਕਾਂ ਜੁਕਾਂ ਦਿੱਤਾ ਗਾ?
ਦਿੰਦੇ ਆ ਕਦੇ ਕਦੇ, ਕਦੇ ਕਦੇ ਤਾਂ ਦਿੰਦੇ ਆ ਬਾਈ, ਐ ਐ ਤਾਂ ਮਾੜਾ ਵੀ ਨਹੀਂ ਕਹੀਦਾ
ਉਹ ਬਈ ਆਪ ਚੰਗੇ ਵਾਲੇ ਗੱਡੀਆਂ 'ਚ ਘੁੰਮਦੇ ਫਿਰਦੇ ਨੇ, ਆਪ ਮੁਲਾਜ਼ਮ ਬੰਦਾ ਉਹ। ਚੱਲ ਤੂੰ ਮੇਰੇ ਨਾਲ ਚੱਲ, ਤੈਨੂੰ ਮੈਂ ਕੋਈ ਵਧੀਆ ਕਿੱਤਾ ਦਵਾਉਣਾ ਕੋਈ।
ਯਾਰ। ਵੈਸੇ ਤੇਰੀ ਗੱਲ ਵਿਚਾਰ ਕਰਿਆ ਜਾਵੇ, ਗੱਲ ਤਾਂ ਠੀਕ ਹੈ ਤੇਰੀ ਯਾਰ। ਖਫਾ ਖੂਨ ਤਾਂ ਮੈਂ ਮੈਂ ਇਕੱਲਾ ਹੀ ਹੁੰਦਾ ਰਹਿਣਾ, ਉਹ ਮੇਰੇ ਨਾਲ ਕੰਮ ਤਾਂ ਨਹੀਂ ਕਦੇ ਕਰਾਇਆ ਉਹਨਾਂ ਨੇ।
ਉਹ ਲੱਭਾਂ ਕੰਮ, ਉਹ ਤੋਂ ਬਾਅਦ ਚੁੰਡੀ ਲਾਏਗਾ।
ਉਹ ਨਾ ਭਰਾਵਾ, ਮੇਰੇ ਬਾਪੂ ਨੇ ਕਿਹਾ ਹੋਇਆ ਮੈਨੂੰ ਨਸ਼ਾ ਪਤਾ ਨਹੀਂ ਕਰਨਾ।
ਉਹ ਇਹਦਾ ਦਿਮਾਗ ਵਧੀਆ ਚੱਲਦਾ, ਫੇਰ ਤੈਨੂੰ ਕੰਮ ਕਿੱਤਾ ਉੜੂਗਾ।
ਨਾ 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 ਭਰਾਵਾ, ਜੇ ਤੂੰ ਚਾਹ ਪਾਣੀ ਪੀਣੀ ਤਾਂ ਦੱਸ, ਤੇ ਨਹੀਂ ਉਹ ਜਾਂਦਾ ਰਾਹ ਉਧਰ ਦੀ ਜਾ ਸਕਦਾ ਤੂੰ।
ਨਹੀਂ ਤੇਰਾ ਉਹ ਤੇਰਾ ਦਿਮਾਗ ਉਹ ਤੇਰਾ ਦਿਮਾਗ ਇੰਨਾ ਉੱਥੀ ਰਹਿ ਜੂ ਖੱਬਲ ਖੁੱਤਿਆਂ ਚੋਂ।
ਨਾ ਨਾ ਭਰਾਵਾ, ਨਾ ਨਾ।
ਇਹਦੇ ਨਾਲ ਵਧੀਆ ਦਿਮਾਗ ਉੜਦਾ। ਚੱਲ ਮੈਂ ਚੱਲਦਾ, ਤੂੰ ਦੱਸ ਦੀ ਕੋਈ ਤੇਰਾ ਕੰਮ ਹੋਇਆ ਹੈ। ਚੱਲਦਾ ਮੈਂ। ਨਹੀਂ।
ਯਾਰ ਗੱਲ ਤਾਂ ਇਹ ਸਹੀ ਕਹਿੰਦਾ ਸੀ ਯਾਰ, ਮੈਂ ਇੱਥੇ ਇਕੱਲਾ ਖੱਜਲ ਖਵਾਰ ਹੋਈ ਜਾਂਦਾ ਹੈ ਨਾ, ਸਾਰਾ ਮੈਂ ਕਿਸੇ ਦਾ ਇਕੱਲਾ ਖਾਉਂਦਾ ਯਾਰ। ਉਹਨਾਂ ਨੇ ਕਦੇ ਵੀ ਮੇਰੇ ਨਾਲ ਯਾਰ ਹੱਥ ਨਹੀਂ ਵਟਾਇਆ ਤੇ ਘਰੇ ਵੀ ਮੇਰੇ ਤੇ ਰੋਹ ਮਾਰਦੇ ਰਹਿੰਦੇ ਨੇ ਵੀ ਆਹ ਕਰਦੇ, ਆਹ ਕਰਦੇ। ਤੇ ਪਰ ਇੱਕ ਗੱਲ ਤਾਂ ਹੈਗੀ ਐ, ਇਹਦੀ ਗੱਲਾਂ 'ਚ ਥੋੜਾ ਜਿਹਾ ਦਮ ਤਾਂ ਹੈਗਾ ਵਾ, ਪਰ ਯਾਰ ਐਂ ਗੱਲ ਵੀ ਐ ਯਾਰ ਵੀ ਜੇ ਮੈਂ ਹੁਣ ਉਹਨਾਂ ਨੂੰ ਵਿਗਾੜ ਪਾਉਣਾ, ਮੇਰਾ ਬਣੂ ਵੀ ਕੀ? ਪਰ ਉਹਨਾਂ ਨੇ ਮੇਰਾ ਬਣਾ ਵੀ ਕੀ ਦਿੱਤਾ, ਘਰ ਵੀ ਨਹੀਂ ਮੇਰਾ ਪਵਾਇਆ। ਸਕੀਮ ਤਾਂ ਕੋਈ ਲਾਉਣੀ ਪਊ।
ਡੈਡੀ, ਮੇਰਾ ਕੱਲ ਜਨਮ ਦਿਨ ਆ, ਮੈਨੂੰ ਇਹ ਤੋਂ ਵੀ ਵਧੀਆ ਗੁੱਡੀ ਲਿਆ ਕੇ ਦਿਓ।
ਅੱਛਾ। ਅੱਛਾ, ਕੋਈ ਨਾ ਪੁੱਤ, ਲਿਆ ਦਾਂਗੇ ਗੁੱਡੀ ਤਾਂ ਤੈਨੂੰ। ਟੌਫੀਆਂ ਟੂਫੀਆਂ ਖਾ ਕੇ ਟਾਈਮ ਪਾਸ ਕਰ ਲਈ।
ਮੈਨੂੰ ਨਹੀਂ ਪਤਾ, ਮੈਨੂੰ ਨਵੀਂ ਗੁੱਡੀ ਲਿਆ ਕੇ ਦਿਓ।
ਕੋਈ ਨਾ, ਗੁੱਡੀ ਤਾਂ ਲਿਆ ਦਾਂਗੇ। ਕੇਕ ਕੂਕ ਵੀ ਕੱਟੇਂਗੀ?
ਹਾਂ।
ਹੈਂ? ਅੱਛਾ, ਕੋਈ ਨਾ, ਦੇਖਦੇ ਆ ਕੱਲ ਨੂੰ ਕੀ ਬਣਦਾ।
ਡੈਡੀ, ਮੈਂ ਤੁਹਾਡੇ ਨਾਲ ਬੋਲਣਾ ਨਹੀਂ ਜੇ ਤੁਸੀਂ ਮੈਨੂੰ ਕੱਲ ਗੁੱਡੀ ਨਾ ਲਿਆ ਕੇ ਦਿੱਤੀ।
ਕੋਈ ਨਾ ਪੁੱਤ, ਕੋਈ ਨਾ, ਗੁੱਡੀ ਲਿਆ ਦਾਂਗੇ। ਤੂੰ ਅੰਦਰ ਚੱਲ ਹੁਣ, ਚੱਲ ਆਪਦੀ ਮੰਮੀ ਲਵੇ ਜਾ ਕੇ ਕਰ ਲੈ ਰੈਸਟ ਰੁਸਟ, ਛੁੱਟੀ ਦਾ ਦਿਨ ਆ ਤੇਰਾ, ਵਗ ਜਾ ਕੱਲ ਨੂੰ। ਆ ਵੀ ਭਈਆਂ ਵਾਲਾ ਕੰਮ ਵੀ ਵਧੀਆ ਹੋਇਆ ਯਾਰ, ਭਜਾਈ ਜਾਂਦੇ ਨੇ ਜਿਹੜਾ ਇਹਨਾਂ। ਬਲਵੰਤ ਤੇ ਬੜਾ ਗੁੱਸਾ ਆਈ ਜਾਂਦਾ ਯਾਰ, ਬਲਵੰਤ ਨੇ ਕੰਜਰ ਦੇ ਨੇ ਆਏ।
ਛੋਟਾ, ਕੀ ਬੜਬੜ ਕਰੀ ਜਾਂਦਾ?
ਕਿਵੇਂ ਵੱਡਿਆ?
ਠੀਕ ਹੈ, ਕੀ ਬੜਬੜ ਕਰੀ ਜਾਂਦਾ?
ਬੋੜ ਬੋੜ ਰੋਂਦੇ ਆ ਕਰਮਾਂ ਨੂੰ ਯਾਰ।
ਕੀ ਹੋ ਗਿਆ?
ਹੋਰ ਇੱਕ ਤਾਂ ਟਾਈਮ ਨਾਲ ਹੀ ਸਰਕਾਰ ਨੇ ਘਰੇ ਤੋਰ ਤੇ ਦੇ ਕੇ ਰਿਟਾਇਰਮੈਂਟ ਜੀ।
ਫਿਰ ਵੀ?
ਉਹ ਬਲਵੰਤ ਮਿਲਿਆ ਸੀ ਕੰਜਰ ਦਾ।
ਹਾਂ।
ਉਹ ਕਹਿੰਦਾ ਸੀਗਾ ਜੱਸੇ ਬਾਰੇ,
ਕੀ ਕਹਿੰਦਾ ਸੀ?
ਕਹਿੰਦਾ ਗਲਤ ਨਿਗਾਹ ਰੱਖਦਾ, ਐ ਕਰਦਾ ਫਲਾਨਾ।
ਸੁਣਿਆ ਤਾਂ ਮੈਂ ਵੀ ਉਹਦੇ ਬਾਰੇ ਯਾਰ, ਮੈਨੂੰ ਵੀ ਬਹੁਤ ਬੰਦਿਆਂ ਨੇ ਕਿਹਾ ਯਾਰ।
ਉਹ ਯਾਰ ਤੁਸੀਂ ਕਿਉਂ ਐਵੇਂ ਬਦਨਾਮ ਕਰੀ ਜਾਂਦੇ ਹੋ? ਵੀਹ ਸਾਲਾਂ ਦਾ ਬਾਗ ਆ ਉਹਦਾ, ਊਈਂ ਤੁਸੀਂ ਉਹਦੇ ਸਿਰ ਚੜੀ ਜਾਂਦੇ ਹੋਗੇ।
ਨਹੀਂ ਨਹੀਂ, ਉਹ ਕਿਸੇ ਤੇ ਇੰਨਾ ਵਿਸ਼ਵਾਸ ਵੀ ਨਹੀਂ ਕਰਨਾ ਚਾਹੀਦਾ ਬੰਦਾ, ਮੈਨੂੰ ਉਹ ਠੀਕ ਨਹੀਂ ਲੱਗਦਾ।
ਉਹ ਮੰਨਦੇ ਆ, ਬੰਦੇ ਦੇ ਮਨ ਬਦਲਣ ਦਾ ਕੋਈ ਟਾਈਮ ਨਹੀਂ ਪਤਾ ਲੱਗਦਾ।
ਨਹੀਂ, ਬਹੁਤ ਬੰਦਿਆਂ ਨੇ ਕਹਿਤਾ ਯਾਰ, ਬਹੁਤ ਬੰਦਿਆਂ ਨੇ ਸੁਣ ਲਿਆ।
ਤੂੰ ਤਾਂ ਤੁਸੀਂ ਤਾਂ ਯਾਰ ਤੂੰ ਤਾਂ ਆਪ ਲੋਕਾਂ ਨਾਲ ਦਾ ਹੋ ਗਿਆ ਭਰਾਵਾ, ਕੀ ਕਹਿਣਾ ਗਾ।
ਕਾਹਨੂੰ ਅੱਜ ਕੱਲ ਬਈ ਕਿਸੇ ਤੇ ਭਰੋਸਾ ਕਰ ਸਕੇ ਵੀ, ਅੱਜ ਕੱਲ ਧੋਖਾ ਦੇ ਜਾਂਦਾ, ਫਿਰ ਵੀ ਫਿਰ ਬਾਹਰ ਲੱਗ ਜਾਂਦਾ।
ਉਹ ਯਾਰ ਆਈ ਨੀ ਗੱਲ ਹੈਗੀ ਵੱਡਿਆ, ਤੂੰ ਤਾਂ ਯਾਰ ਗੱਲਾਂ ਲੋਕਾਂ ਮਗਰ ਲੱਗ ਕੇ ਕਹੀ ਜਾਂਦਾ। ਦੇਖਿਆ ਹੈਗਾ ਤੈਂ?
ਦੇਖਣ ਦੀ ਨਹੀਂ ਯਾਰ, ਸੁਣਨ ਦੀ ਗੱਲ ਆ। ਵੈਸੇ ਇੰਨਾ ਕਿਸੇ ਤੇ ਵਿਸ਼ਵਾਸ ਕਰਦੇ ਨਹੀਂ ਹੁੰਦੇ, ਠੀਕ ਹੈ ਨਾ? ਅੱਜ ਕੱਲ ਸਕਾ ਭਰਾ ਵੀ ਨਹੀਂ ਆਪਣੇ ਆਪ, ਸਹੀ ਗੱਲ ਆ, ਉਹ ਤੇ ਰਹਿੰਦਾ ਅੱਖ 'ਚ ਰਹਿੰਦਾ, ਉਹ ਫਿਰ ਵੀ ਬੰਦਾ ਬਾਹਰ ਲੱਗ ਰਿਹਾ।
ਮੇਰੀ ਗੱਲ ਸੁਣ ਵੱਡੇ ਵੀਰ, ਬਾਹਰਲੇ ਦੀ ਗੱਲ ਨਹੀਂ ਹੈਗੀ। ਉਹ ਫਿਰਦਾ ਖੇਤਾਂ ਦੇ ਵਿੱਚ ਕੰਮ ਕਰਦਾ, ਆਪਾਂ ਉਰੇ ਬੈਠਿਆ ਗਿਆ, ਕੋਈ ਫਿਕਰ ਹੈਗੀ ਆਪਾਂ ਨੂੰ? ਬਾਕੀ ਤੂੰ ਐ ਲਾ ਲਾ, ਭਈਆਂ ਵਾਂਗੂ ਗੰਦ ਤਾਂ ਨਹੀਂ ਪਾਉਂਦਾ ਉਹ? ਕਿਵੇਂ ਭਈਏ ਗੰਦ ਪਾਈ ਜਾਂਦੇ ਨੇਗੇ।
ਬਈਆਂ ਤਾਂ ਹੁਣ ਮੰਨਦੇ ਆ ਵੀ ਉਹਨਾਂ ਨੇ ਤਾਂ ਸਾਰਾ ਪੰਜਾਬ ਹੀ ਖਰਾਬ ਕਰ ਰੱਖਿਆ। ਕੰਮ ਤਾਂ ਉਹ ਤਾਂ ਕਰਦਾ ਨਾ, ਆਪਾਂ ਨੂੰ ਪੈਸੇ ਵੀ ਦਿੰਦੇ, ਜੇ ਕੰਮ ਕਰੂਗਾ ਫਿਰ ਹੀ ਪੈਸੇ ਦੇਵਾਂਗੇ ਉਹਨੂੰ।
ਪੈਸੇ ਦਿੰਨੇ ਆ ਬਾਈ, ਮੇਰੀ ਗੱਲ ਸੁਣ, ਵੀਹ ਸਾਲਾਂ ਦਾ ਹੈਗਾ ਹੁਣ, ਆਪਣੇ ਨਾਲ ਵਾਹ ਵਾਸਤਾ ਉਹਨਾਂ ਦਾ, ਪਹਿਲਾਂ ਬਾਪੂ ਹੋਰਾਂ ਨਾਲ ਰਿਹਾ ਹੈਗਾ।
ਇਹ ਤਾਂ ਤੂੰ ਮੰਨਦਾ ਗੱਲ?
ਦੇਖ ਲੈ, ਬਾਕੀ ਤੇਰੀ ਮਰਜ਼ੀ ਹੈ ਭਰਾਵਾ, ਦੇਖ।
ਮਰਜ਼ੀ ਦੀ ਗੱਲ ਨਹੀਂ ਯਾਰ, ਹੁਣ ਤੁਸੀਂ ਤਾਂ ਉਹਦੇ ਉਵੇਂ ਬਾਅਦ ਪੈ ਰਹੇ ਹੋ ਬੰਦੇ ਦੇ, ਨਾਲੇ ਸਾਰਾ ਕੁਝ ਤੁਹਾਡਾ ਕਰਕੇ ਦਿੰਦਾ, ਪਹਿਲੇ ਬੋਲ ਤੁਹਾਡੇ ਕੰਮ ਕਰਦਾ। ਚੱਲ ਮੇਰੀ ਗੱਲ ਸੁਣ, ਕੱਲ ਨੂੰ ਉਹਦਾ ਜਵਾਖੜੀ ਜੀ ਦਾ ਜਨਮ ਦਿਨ ਹੈਗਾ, ਕੇਕ ਕੂਕ ਦਾ ਇੰਤਜ਼ਾਮ ਕਰਾਂਗੇ।
ਹੂੰ।
ਗੁੱਡੀ ਜੀ ਮੰਗਦੀ ਸੀ, ਕਹਿੰਦੀ ਵੱਡੀ ਗੁੱਡੀ ਲਿਆ ਕੇ ਦਿਓ ਮੇਰੇ ਲਈ।
ਚੱਲ ਦਵਾ ਦੇ, ਜਵਾਕਾਂ ਨੂੰ ਚਾਹੀਦੀ।
ਉਹ ਲਿਆ ਕੇ ਤਾਂ ਦੇਵਾਂਗੇ, ਹੁਣ ਲਿਆਉਣਾ ਤਾਂ ਪਊਗਾ, ਕਰਨਾ ਪੈਂਦਾ ਗਾ ਉਹਨਾਂ ਦਾ। ਤੇ ਮੈਂ ਜਾਨਾ ਗਾ ਖੇਤ, ਉਹਦੇ ਲਵੇ ਦੇਖਦਾ ਗਾ ਕੀ ਕਰੀ ਜਾਂਦਾ ਉਹ।
ਜਾ ਜਾ ਤੇਰੀ ਵਗ ਜਾ ਵਗ ਜਾ, ਤੇਰੀ ਜ਼ਿਆਦਾ ਲੜ ਲਾਉਂ, ਵਗ ਜਾ ਵਗ ਜਾ ਜਾ।
ਐਵੇਂ ਨਾ ਲੋਕਾਂ ਮਗਰ ਲੱਗ ਕੇ ਕੋਈ ਉਹ ਕਰਿਆ ਕਰੋ। ਹਾਂ।
ਇਹ ਸਾਡੇ ਵਾਲਾ ਕਦੇ ਧੋਖਾ ਖਾਊਗਾ, ਐਵੇਂ ਬਾਹਲਾ ਵਿਸ਼ਵਾਸ ਕਰੀ ਬੈਠਾ ਉਹ ਤੇ। ਚੱਲ ਦੇਖੀ ਜਾਊ ਜਿਹੜਾ ਕੁਛ ਬਣੂਗਾ, ਆਪੇ ਦੇਖ ਲੂ ਜਿਹੜਾ ਕੁਛ। ਆਪਾਂ ਤਾਂ ਬਥੇਰਾ ਸਮਝਾ ਲਿਆ, ਹੁਣ ਹੋਰ ਨਹੀਂ ਸਮਝਾਇਆ ਜਾਂਦਾ। ਚੱਲ ਬਾਕੀ ਲੋਕ ਵੀ ਕਹਿੰਦੇ ਆ, ਮੈਨੂੰ ਆਪ ਨੂੰ ਵੀ ਬੰਦਾ ਪਸੰਦ ਨਹੀਂ ਆਇਆ ਉਹ। ਇਹ ਬਾਹਲਾ ਵਿਸ਼ਵਾਸ ਬੰਦ ਕਰਦਾ ਉਹ ਤੇ। ਚੱਲ ਕੋਈ ਨਹੀਂ, ਇਹਦੀ ਮਰਜ਼ੀ, ਜੋ ਕਰਨਾ ਕਰਨ ਦੇ ਭਾਈ, ਆਪਾਂ ਕੀ ਲੈਣਾ।
ਉਹ ਸੜਕੇ ਸੜਕੇ ਜਾਂਦੀ ਏ ਮਟਿਆਰੇ ਨੀ। ਯਾਰ ਦੇਖਿਆ ਜਾਵੇ ਤਾਂ ਯਾਰ ਬੰਦਾ ਗੱਲ ਸਹੀ ਕਹਿੰਦਾ ਸੀ ਯਾਰ, ਮੈਂ ਇਸ ਗੱਲ ਤੇ ਗੌਰ ਕਿਉਂ ਨਹੀਂ ਕਰੀ ਕਿਤੇ? ਆ ਸਾਰੀ ਪਾਲਕ ਗੁੱਡਣ ਵਾਲੀ ਪਈ ਆ, ਮੇਰੇ ਬਿਨਾਂ ਗੇੜਾ ਵੀ ਨਹੀਂ ਮਾਰਦੇ। ਤਾਂ ਇਹ ਗੱਲ ਚੱਲ ਕਰਨ ਕਰਾਉਣ ਦੀ ਤਾਂ ਹੋਰ ਗੱਲ ਆ ਵੀ ਬੰਦਾ ਕੋਲੇ ਆ ਜੇ ਹੌਸਲੇ ਹੀ ਹੋ ਜਾਂਦਾ। ਮੈਂ ਸੋਚੂਗਾ ਇਹ ਗੱਲ ਤੇ ਯਾਰ, ਮੇਰਾ ਕੋਈ ਮਾਨ ਤਾਨ ਕਦੇ ਕਰਿਆ ਨਹੀਂ, ਮੇਰਾ ਘਰ ਪੈਣ ਵਾਲਾ ਪਿਆ ਇਹ ਸਾਰਾ। ਆਹ ਪਾਲਕ ਸਾਰੀ ਅੱਜ ਹੱਥ ਤੱਕ ਗੁੱਡਣੀ ਪਊਗੀ ਮੈਨੂੰ। ਤੇ ਉੱਤੋਂ ਆਹ ਸੂਰਜ ਬਹਿਜੂ ਬਹਿਜੂ ਕਰਦਾ ਹੈ। ਜੇ ਬਿਮਾਰ ਹੋ ਗਿਆ ਫੇਰ ਨਹੀਂ ਕਿਸੇ ਨੇ ਪੁੱਛਣਾ। ਚਲੋ ਕਰਨਾ ਤਾਂ ਪਊਗਾ ਭਰਾਵਾ।
ਲੈ, ਸਾਰਾ ਦਿਨ ਨਾ ਘਰ ਦੇ ਕੰਮ ਹੀ ਨਹੀਂ ਲੋਟ ਆਉਂਦੇ, ਹਜੇ ਬਾਹਰ ਵੀ ਰਹਿੰਦੀ ਹੈਗੀ ਆ, ਮਸ਼ੀਨ ਤੇ ਵੀ ਕੱਪੜੇ।
ਮੰਮਾ ਮੰਮਾ, ਪਾਪਾ ਤੋਂ ਪੁੱਛਿਆ ਸੀ ਕਿ ਵੱਡੀ ਗੁੱਡੀ ਦਵਾ ਦੋਗੇ? ਉਹਨਾਂ ਨੇ ਕਿਹਾ ਕਿ ਦਵਾ ਦੂੰ।
ਹਾਂ ਪੁੱਤ, ਕਿਉਂ ਨਹੀਂ ਦਵਾਊਗਾ? ਕੱਲ ਨੂੰ ਤੇਰਾ ਜਨਮ ਦਿਨ ਆ, ਯਾਦ ਆ ਮੇਰੇ, ਦਵਾਉਣਗੇ, ਵੱਡੀ ਗੁੱਡੀ ਵੀ ਦਵਾਉਣਗੇ। ਤੇ ਨਾਲੇ ਤੂੰ ਇਹਦੇ ਨਾਲ ਖੇਡਦੀ ਫਿਰਦੀ, ਤੈਨੂੰ ਮੈਂ ਹੁਣ ਪੜ੍ਹਨ ਨੂੰ ਕਿਹਾ ਸੀਗਾ, ਮੈਂ ਤੈਨੂੰ ਪੜ੍ਹਨ ਨੂੰ ਕਿਹਾ ਸੀਗਾ, ਤੂੰ ਮੇਰੀ ਗੱਲ ਸੁਣਦੀ ਕਿਉਂ ਨਹੀਂ ਹੁੰਦੀ? ਜੇ ਮੈਂ ਤੇਰੇ ਪਾਪਾ ਨੂੰ ਦੱਸਤਾ ਨਾ ਤਾਂ ਫਿਰ ਦੇਖ ਲਾ ਉਹਨਾਂ ਨੇ ਤੇਰੇ ਤੇ ਕਲਾਸ ਲਾਉਣੀ ਆ। ਫਿਰ ਤੂੰ ਕਹਿ ਦਿੰਦੀ ਆ, ਮੰਮੀ ਮੇਰੀ ਕੋਈ ਗੱਲ ਉਹਦੇ ਕੋਲੇ ਕਰਨਾ, ਦੱਸਣਾ ਉਹਨੂੰ, ਮੈਨੂੰ ਲੜੂਗਾ, ਮੇਰੇ ਮਾਰੂਗਾ।
ਮੰਮਾ, ਮੈਂ ਭਰ ਤਾਂ ਲੈਣਾ, ਪਰ ਮੇਰਾ ਆਹ ਵਾਲਾ ਜਨਮ ਦਿਨ ਤੁਸੀਂ ਯਾਦ ਰੱਖਿਓ।
ਕੋਈ ਗੱਲ ਨਹੀਂ ਪੁੱਤ, ਯਾਦ ਆ ਮੇਰੇ। ਤੇਰੇ ਵਾਸਤੇ ਨਾ ਮੈਂ ਕੋਈ ਸੋਹਣਾ ਜਿਹਾ ਗਿਫਟ ਮੰਗਾ ਕੇ ਦਊਂ ਤੇ ਗੁੱਡੀ ਵੀ ਮੰਗਵਾ ਕੇ ਦਊਂਗੀ। ਚੱਲ ਹੁਣ ਤੂੰ ਪੜ੍ਹ ਲੈ, ਪੂਰਾ ਇੱਕ ਘੰਟਾ ਪੜ੍ਹਨਾ, ਮੈਂ ਟਾਈਮ ਨੋਟ ਕਰਦੀ ਹਾਂ ਤੇਰਾ, ਠੀਕ ਹੈ? ਮੈਂ ਕੰਮ ਕਰਨ ਵੇੜ ਲਾਉਣੇ, ਮੈਂ ਆਉਣੀ ਉੱਥੇ। ਚੱਲ। ਬੱਚਿਆਂ ਨੂੰ ਵੀ ਕਿੰਨਾ ਚਾਅ ਹੁੰਦਾ ਹਨਾ ਆਪਦੇ ਜਨਮ ਦਿਨ ਦਾ। ਇੱਕ ਆ ਸਾਡੇ ਵੇਲੇ ਸੀਗੀ, ਮੇਰਾ ਜਨਮ ਤਾਂ ਅੱਜ ਤੱਕ ਕਿਸੇ ਨੇ ਨਹੀਂ ਮਨਾਇਆ, ਤੇ ਉੱਤੋਂ ਇਹ ਹੈ ਇਹ ਜ਼ਿਆਦਾ ਇਹਨੇ ਵੀ ਨਹੀਂ ਕਦੇ ਕਿਹਾ ਹੈਗਾ ਵੀ ਲੈ ਤੇਰੇ ਜਨਮ ਦਿਨ ਦਾ ਕੇਕ ਹੀ ਕੱਟ ਲਈਏ ਜਾਂ ਮੈਰਿਜ ਐਨੀਵਰਸਰੀ ਦਾ ਕੱਟ ਲਈਏ। ਫਿਰ ਮੈਨੂੰ ਕਹਿ ਦਿੰਦਾ ਤੂੰ ਬੋਲਦੀ ਰਹਿੰਦੀ ਆ, ਵੀ ਜੇ ਇੱਕ ਕੇਕ ਇੱਕ ਥਾਂ ਲੈ ਆਏਗਾ ਤਾਂ ਕੀ ਤੈਨੂੰ ਘਾਟਾ ਪੈਣ ਲੱਗਿਆ ਗਾ। ਸਾਰਾ ਦਿਨ ਕੰਜੂਸਪੁਣਾ ਹੀ ਕਰਦਾ ਰਹੂਗਾ। ਚੱਲ ਕੋਈ ਨਾ, ਜਵਾਕੜੀ ਦੇ ਜਨਮ ਦਿਨ ਤੇ ਤਾਂ ਇਹਨੂੰ ਮੈਂ ਵਧੀਆ ਗਿਫਟ ਮੰਗਵਾ ਕੇ ਦੇਵਾਂਗੀ। ਜਨਮ ਦਿਨ ਕਿਹੜਾ ਨਾਲੇ ਰੋਜ਼ ਰੋਜ਼ ਆਉਣਾ ਹੁੰਦਾ ਗਾ, ਸਾਲ ਬਾਅਦ ਤਾਂ ਆਉਂਦਾ ਗਾ। ਉਹਨੂੰ ਕਿੰਨਾ ਚਾਅ ਗਾ, ਉਹਦੇ ਮਨ 'ਚ ਕਿੰਨੇ ਅਰਮਾਨ ਆ ਵੀ ਕੱਲ ਮੇਰਾ ਜਨਮ ਦਿਨ ਆ, ਮੰਮੀ ਡੈਡੀ ਪਤਾ ਨਹੀਂ ਮੇਰੇ ਲਈ ਕੀ ਕੀ ਲੈ ਕੇ ਆਉਣਗੇ। ਚੱਲ ਮੈਂ ਦੇਖਾਂ ਪੜ੍ਹ ਵੀ ਜਾਂਦੀ ਹੈ ਕਿ ਨਹੀਂ ਪੜ੍ਹੀ ਜਾਂਦੀ।
ਵਾਲੇ ਹੋਏ ਪਏ ਆ, ਖੱਬਲ ਹੀ ਖੱਬਲ ਹੋਇਆ ਪਿਆ, ਖੱਬਲ ਹੀ ਖੱਬਲ। ਕੋਈ ਕਰਾਉਂਦਾ ਹੀ ਨਹੀਂ, ਕੰਮ ਹੀ ਨਹੀਂ ਕਰਾਉਂਦਾ ਕੋਈ ਵੀ। ਦੱਸ, ਇੰਨਾ ਖੱਬਲ ਹੋਇਆ ਪਿਆ ਵੀ ਮੇਰੇ ਨਾਲ ਪੂਰਾ ਕੰਮ ਕਰਾ ਦਿਓ। ਆਓ ਸਰਦਾਰ ਜੀ।
ਕਿਵੇਂ ਕੰਮ ਧੰਦਾ ਹੋਈ ਜਾਂਦਾ?
ਹੋਈ ਜਾਂਦਾ ਜੀ, ਆ ਕੱਖ ਕੱਢੀ ਜਾਂਦਾ। ਮੈਂ ਤਾਂ ਤੜਕੇ ਦਾ ਲੱਗਿਆ ਸਾਰਾ ਉਧਰ, ਪਹਿਲਾਂ ਉਹ ਧਨੀਆ ਦੇਖ ਕੇ ਆਇਆਗਾ ਤੇ ਮੈਂ ਕਿਹਾ ਪਹਿਲਾਂ ਸਬਜ਼ੀਆਂ ਦਾ ਦੇਖ ਲਈ ਅੱਜ। ਤੁਸੀਂ ਅੱਜ ਕਿਵੇਂ ਆਉਣੇ ਹੋਏ ਖੇਤ?
ਖੇਤ ਤਾਂ ਮੈਂ ਊਂ ਮਾਰ ਲਿਆ ਗੇੜਾ, ਮੈਂ ਕਿਹਾ ਵਿਹਲੇ ਬੈਠਾ ਯਾਰ, ਘਰੇ ਜੀ ਨਹੀਂ ਲੱਗਦਾ ਸੀ, ਉਹ ਮਗਰ ਪਈ ਜਾਂਦੀ ਆ ਮੇਰੇ।
ਅੱਛਾ, ਸਰਦਾਰਨੀ ਕੀ ਕਹਿੰਦੀ ਸੀ?
ਹਾਂ, ਕਹਿਣਾ ਤਾਂ ਕੀ ਆ, ਬਸ ਊਂ ਤੈਨੂੰ ਹੁਣ ਕੀ ਦੱਸਾਂ।
ਤੁਸੀਂ ਆਏ ਤਾਂ ਹੈਗੇ ਸੀ, ਚਾਹ ਹੀ ਲਿਆਉਂਦੇ ਘੁੱਟ ਕੁ।
ਚਾਹ ਤਾਂ ਘਰੇ ਬਣੀ ਜਾਂਦੀ ਆ, ਮੈਂ ਤੈਨੂੰ ਆਹੀ ਕਹਿਣਾ ਆਇਆ ਸੀ, ਮੈਂ ਕਿਹਾ ਆ ਜਾ ਚੱਲ, ਨਾਲੇ ਘਰੇ ਚ ਚਾਹ ਪਾਣੀ ਪੀ ਲਈ, ਨਾਲੇ ਰੋਟੀ ਪਾਣੀ ਛਕ ਲਈ।
ਅੱਛਾ।
ਹਾਂ, ਰੋਟੀ ਬਣੀ ਪਈ ਸੀ।
ਇੱਕ ਸਰਦਾਰ ਜੀ ਉਹ ਆਇਆ ਸੀਗਾ ਭਾਗੂ, ਹੋਰ ਹੀ ਮੈਨੂੰ ਭਕਾਈਆਂ ਜਿਹੀਆਂ ਮਾਰੀ ਜਾਂਦਾ ਸੀ ਉਹ।
ਕੌਣ? ਕੀ ਕਹਿੰਦਾ ਸੀ?
ਭਕਾਈਆਂ ਮਾਰੀ ਜਾਂਦਾ ਸੀ, ਕਹਿੰਦਾ ਤੂੰ ਸਰਦਾਰਾਂ ਨਾਲ, ਕਹਿੰਦਾ ਪੰਦਰਾਂ ਸਾਲ ਹੋ ਗਏ, ਬਾਰਾਂ ਸਾਲ ਬਾਅਦ ਤੇਰਾ ਬਰੂੜੀ ਦੀ ਵੀ ਸੁਣ ਲੈਂਦਾ।
ਕਿਵੇਂ? ਅੱਛਾ।
ਕਹਿੰਦਾ ਤੇਰੀ ਨਾ ਤਾਂ ਤਨਖਾਹ ਵਧਾਉਂਦੇ, ਮੈਨੂੰ ਭੜਕਾਉਂਦਾ ਆਇਆ ਸੀ ਤੁਹਾਡੇ ਖਿਲਾਫ।
ਅੱਛਾ।
ਤੇ ਮੈਂ ਤਾਂ ਫਿਰ ਦੇਤਾ ਜਵਾਬ। ਮੈਂ ਤਾਂ ਆਖਿਆ, ਮਹਾ ਪਤਾ ਕਿੰਨਾ ਪਿਆਰ ਆ ਮੇਰਾ ਸਰਦਾਰਾਂ ਨਾਲ, ਵਾਲਾ ਪਿਆਰ ਆ ਮਹਾ ਮੇਰਾ, ਤੇ ਮੇਰੇ ਬਾਪੂ ਨੇ ਮੈਨੂੰ ਪਤਾ ਕਿੰਨਾ ਪਿਆਰ ਨਾਲ ਇਹਨਾਂ ਕੋਲ ਨਾਲ ਰਲਾਇਆ ਹੋਇਆ, ਤੇ ਮੈਂ ਤਾਂ ਸਿਰੀ ਇਹਨਾਂ ਨਾਲ ਹੀ ਰਹੂੰ।
ਕਿਵੇਂ ਓਏ? ਓਏ ਆਏ ਤਾਂ ਮਾਣ ਆ ਤੇਰੇ ਤੇ।
ਮੈਨੂੰ ਕਹਿੰਦਾ ਕੋਈ ਕੰਮ ਹੋਰ ਕਰ ਲਾ।
ਅੱਛਾ।
ਹਾਂ, ਮੈਂ ਨਹੀਂ ਕੰਮ ਕਰਦਾ, ਮੈਨੂੰ ਸਰਦਾਰ ਬਾਹਲਾ ਉਹ ਕਰਦੇ, ਘਰ ਵਾਲਾ ਸਿਸਟਮ ਆ ਸਾਡਾ ਤਾਂ।
ਓਏ ਉਹੀ ਆ, ਮੈਨੂੰ ਬਥੇਰੇ ਕਹਿੰਦੇ ਨੇਗੇ, ਹੁਣ ਉੱਥੇ ਮਿਲਿਆ ਸੀ ਬਲਵੰਤ ਵੀ ਮੈਨੂੰ।
ਹਾਂ।
ਉਹਦੇ ਨਾਲ ਤਾਂ ਨੀ ਤੇਰੀ ਕੋਈ ਗੱਲਬਾਤ ਹੋਈ?
ਬਲਵੰਤ ਕਿਹੜਾ ਸਰਦਾਰ ਜੀ?
ਉਹ ਅਹ, ਤੇ ਡਿਊਟੀ ਜੀ ਤੇ ਆ ਜਿਹੜਾ ਯਾਰ ਫੌਜ ਚ ਛੁੱਟੀ ਆਇਆ ਹੋਇਆਗਾ ਉਹ।
ਨਾ ਸਰਦਾਰ, ਮੈਨੂੰ ਤਾਂ ਨਹੀਂ। ਅੱਛਾ ਅੱਛਾ, ਉਹ ਆਹ ਠੀਕ ਹੈ, ਠੀਕ ਹੈ ਜੀ। ਕੀ ਕਹਿੰਦਾ ਸੀਗਾ ਜੀ?
ਉਹ ਯਾਰ ਕਰੈਕਟਰ ਜੇ ਤੇ ਉਂਗਲਾਂ ਚੱਕਦਾ ਸੀ ਤੇਰੇ ਤੇ।
ਮੈਂ ਤਾਂ ਜੀ ਇਹੋ ਜਿਹਾ ਕੁਝ ਨਹੀਂ ਕਰਿਆ ਜੀ।
ਓਏ ਐ ਤਾਂ ਮਾਣ ਆ ਤੇਰੇ ਤੇ ਜੱਸੇ ਮੈਨੂੰ, ਤਾਂ ਹੀ ਤਾਂ ਤੈਨੂੰ ਰੱਖੀ ਬੈਠਿਆ ਯਾਰ ਹੁਣ। ਤੇ ਉਹਦਾ ਕੀ ਕਹਿੰਦੇ ਹੁੰਦੇ ਨੇ, ਆ ਨਰਮਾ ਜਿਹਾ ਖਿੰਡਿਆ ਪਿਆ ਗਾ, ਇਹਦੀ ਗੱਲਬਾਤ ਨਹੀਂ ਹੋਈ?
ਨਰਮਾ ਨਰਮਾ ਤਾਂ ਆਪਣਾ ਸੁੱਖ ਨਾਲ ਬਾਹਲਾ ਵਧੀਆ ਗਾ।
ਹਾਂ,
ਨਰਮਾ ਤਾਂ ਆਪਾਂ ਲੱਗ ਜਾਓ ਇੱਕ ਅੱਧੇ ਦਿਨ ਚ, ਇਹਦਾ ਖਿੰਡਿਆ ਪਿਆ ਹੈ।
ਮੈਂ ਤੈਨੂੰ ਆਹੀ ਕਿਹਾ ਸੀ, ਮੈਂ ਕਿਹਾ ਬੁੜੀ ਹੁਣ ਦੇਖ ਲੈਂਦਾ ਬੁੜੀਆਂ ਦਾ ਯਾਰ, ਕਿਤੇ ਦੀ ਛੱਡਿਆ ਹੋਇਆ ਸਾਰਾ ਕੁਝ, ਤੈਨੂੰ ਆਪ ਨੂੰ ਹੀ ਪਤਾਗਾ।
ਹਾਂ ਹਾਂ, ਉਹ ਤਾਂ ਮੈਨੂੰ ਪਤਾ ਸਰਦਾਰ, ਤੁਹਾਨੂੰ ਮਾਣ ਆ। ਚਲੋ ਕੋਈ ਨਾ, ਮੈਂ ਪੁੱਛ ਲੂੰ। ਬੁੜੀਆਂ ਦਾ ਕੀ ਹੈ, ਇਹ ਤਾਂ ਨਰਮਾ ਆਪਣਾ ਚੁਗਿਆ ਪਿਆ, ਇਹ ਤਾਂ ਸਰੋਂ ਦੇ ਫੁੱਲਾਂ ਵਾਂਗੂ ਖਿੰਡਿਆ ਪਿਆ।
ਹਾਂ। ਅੱਛਾ, ਉਹਦਾ ਦੇਖਿਆ ਮੈਂ ਇੱਧਰ ਗੇੜਾ ਮਾਰ ਕੇ ਆਇਆ।
ਹਾਂ, ਇਹ ਤਾਂ ਖਿੰਡਿਆ ਪਿਆ ਜਮਾਂ। ਤੇ ਆਹ ਕੱਖ ਆਇਆ ਦਾ ਨਿਬੇੜਤਾ ਮੈਂ, ਤੇ ਮੈਨੂੰ ਹੁਣ ਚਾਹ ਪੀ ਲਾਂ, ਫਿਰ ਮੈਂ ਚਾਹ ਪੀ ਕੇ ਫਿਰ ਉਦੋਂ ਬੁੜੀਆਂ ਦਾ ਹੀ ਕਰਦਾ ਅੱਜ ਮੈਂ।
ਆ ਜਾ, ਆਪਾਂ ਘਰੇ ਚੱਲ।
ਤੇ ਆਹ ਮਾਰਾ ਪਾਲਕ ਦਾ ਆਥਣ ਤੱਕ ਨਿਬੜ ਜੂਗਾ ਅੱਜ।
ਉਹ ਬਾਅਦ ਚ ਹੁੰਦੇ ਰਹਿਣਗੇ, ਕਾਹਤੋਂ ਗਰਮੀ ਬਹੁਤ ਆ, ਤੂੰ ਘਰੇ ਆ ਕੇ ਆ ਜਾ, ਚਾਹ ਪਾਣੀ ਪੀ ਪਹਿਲਾਂ, ਫੇਰ ਦੇਖ।
ਹਾਂ, ਠੀਕ ਠੀਕ ਹੈ ਜੀ, ਠੀਕ ਠੀਕ ਹੈ ਜੀ।
ਚੱਲ ਆ ਜਾ।
ਪੁੱਤ, ਹੁਣ ਤਾਂ ਤੂੰ ਖੁਸ਼ ਆ? ਹੁਣ ਤਾਂ ਤੇਰਾ ਹਰ ਇੱਕ ਚਾਅ ਪੂਰਾ ਕੀਤਾ ਸੀ।
ਹਾਂਜੀ।
ਚੱਲ ਹੁਣ ਨਾ ਪੜ੍ਹਾਈ ਮਨ ਲਾ ਕੇ ਕਰਿਆ ਕਰ, ਤਾਂ ਕਿ ਤੇਰੇ ਡੈਡੀ ਨੂੰ ਤੇਰੇ ਤੇ ਮਾਣ ਹੋਵੇ। ਮੇਰਾ ਪੁੱਤ ਵੀ ਮੇਰੇ ਲਈ ਬਹੁਤ ਕੁਝ ਕਰਦਾ, ਤੇਰਾ ਹਰ ਇੱਕ ਦੁੱਖ ਸਮਝਦਾ ਨਾ ਤੇਰਾ ਡੈਡੀ। ਚੱਲ ਹੁਣ ਤੂੰ ਖੇਡਿਆ ਤੇ ਮੈਂ ਘਰ ਦੇ ਕੰਮ ਕਰਨ ਵੇਲਾ, ਤੇ ਨਾਲੇ ਇੱਕ ਘੰਟੇ ਬਾਅਦ ਆ ਜੀ, ਕਿਤੇ ਤੈਨੂੰ ਬੁਲਾ ਕੇ ਲਿਆਉਣਾ ਪਵੇ, ਠੀਕ ਹੈ? ਜਾ ਵਗ ਜਾ ਪੁੱਤ। ਜੱਸੇ।
ਆ ਗਿਆ ਮਾਲਕਨ ਜੀ।
ਆ ਰੂਮ ਦੀ ਸਫਾਈ ਕਰਦੇ, ਕਿੰਨਾ ਇੱਧਰ ਆ ਖਿੰਡਣ ਖੰਡਿਆਨ ਖਿੰਡਿਆ ਪਿਆ, ਤੈਨੂੰ ਆਪ ਨੂੰ ਪਤਾ ਨਹੀਂ ਲੱਗਦਾ ਹੁੰਦਾ, ਕਹਿ ਕੇ ਕੰਮ ਕਰਵਾਉਣਾ ਪੈਂਦਾ।
ਆ ਗਿਆ ਜੀ, ਮੈਂ ਆਹ ਦੇਖ ਜੀ ਸੈੱਟ ਕਰੀ ਜਾਂਦਾ ਸੀਗਾ। ਆਹ ਕੈਂਚੀ ਲਵਾਉਣ ਵਾਲੀ ਹੋਈ ਪਈ ਹੈ, ਖਰਾਬ ਹੋ ਗਈ ਤੇ ਉਹ ਤਾਂ ਡੇਕ ਤਾਂ ਵਧੀਆ ਗਈ ਆਪਣੀ। ਤੇ ਮਾਲਕਨ ਪਤਾ ਨਹੀਂ ਕੀ ਕੰਮ ਕਰੂਗਾ, ਚਲ ਕਰਨਾ ਹੀ ਪੈਣਾ ਭਰਾਵਾ ਜੱਸਿਆ।
ਨਾ ਤੈਨੂੰ ਆਪ ਨੂੰ ਪਤਾ ਨਹੀਂ ਲੱਗਦਾ ਹੁੰਦਾ, ਸਾਰਾ ਕੰਮ ਨਾ ਤੈਨੂੰ ਕਹਿ ਕਹਿ ਕੇ ਕਰਵਾਉਣਾ ਪੈਂਦਾ ਨਿੱਕੇ ਬੱਚਿਆਂ ਵਾਂਗ।
ਕੀ ਹੋ ਗਿਆ ਸਰਦਾਰਨੀ ਜੀ?
ਹੋਇਆ ਕੀ ਨਹੀਂ ਹੈਗਾ, ਆਹ ਦੇਖ ਕਿੰਨਾ ਬਾਜ਼ਾਰ ਲੱਗਿਆ ਪਿਆ ਆ ਬੈੱਡ ਦੇ।
ਕੋਈ ਨਾ, ਇਹਦਾ ਇਹਦਾ ਮੈਂ ਹੁਣ ਕਰ ਦੂੰ, ਇਹਦਾ ਦੋ ਮਿੰਟਾਂ ਦੀ ਖੇਡ ਹੈ ਸਾਰੀ।
ਦੋ ਮਿੰਟਾਂ 'ਚ ਤਾਂ ਕਰ ਦਵਾਂ, ਕੱਪੜਿਆਂ ਦਾ ਐਡਾ ਢੇਰ, ਜੇ ਕੋਈ ਘਰੇ ਆ ਗਿਆ ਗੈਸਟ ਤਾਂ ਅਗਲਾ ਕੀ ਕਹੂਗਾ ਵੀ ਤੁਸੀਂ ਨੌਕਰ ਕਹਿੰਦੇ ਹੋ, ਕੰਮ ਤੇ ਧਿਆਨ ਨਹੀਂ ਦਿੰਦਾ।
ਕਰ ਦੇਣਾ ਮੈਂ, ਕਰ ਦੇਣਾ ਮੈਂ, ਬਸ ਕਰ ਦੇਣਾ, ਕਰ ਦੇਣਾ, ਕਰ ਕਰ ਦੇਣਾ ਮੈਂ, ਕਰ ਦੇਣਾ ਮੈਂ ਹੁਣ ਕਰ ਦੇਣਾ ਬਸ। ਤੁਸੀਂ ਜਾਓ, ਤੁਸੀਂ ਚਾਹ ਪਾਣੀ ਪੀਓ।
ਬਹੁਤ ਦਿਨ ਹੋ ਗਏ ਮੈਨੂੰ ਤੇਰੇ ਮੂੰਹ ਵੱਲ ਦੇਖਦੇ ਨੂੰ, ਤਾਂ ਹੀ ਤਾਂ ਉਹ ਕਹਿ ਦਿੰਦੇ ਆ ਵੀ ਲੋਕ ਮੈਨੂੰ ਕਹਿੰਦੇ ਉਂਗਲਾਂ ਲਾਉਂਦੇ ਆ ਇਹਦੇ ਬਾਰੇ ਵੀ ਕੰਮ ਕਰ ਤੇ ਧਿਆਨ ਨਹੀਂ ਦਿੰਦਾ ਹੈ। ਮੈਂ ਕਿੱਥੇ ਕਿੱਥੇ ਤੇਰਾ ਪੱਖ ਲੈਂਦੀ ਰਹੂੰਗੀ, ਤੈਨੂੰ ਆਪ ਨੂੰ ਵੀ ਸੈਂਸ ਹੋਣੀ ਚਾਹੀਦੀ।
ਬਸ ਬਸ, ਇਹ ਤਾਂ ਹੋ ਗਿਆ ਮਾਲਕਨ ਜੀ, ਇਹਦਾ ਮੈਂ ਉਧਰ ਹੁਣ ਕੰਮ ਕਰੀ ਜਾਂਦਾ ਥੋੜਾ ਜਿਹਾ।
ਨਾਲੇ ਭਾਂਡੇ ਚੱਕ ਕੇ ਕਿਚਨ 'ਚ ਰੱਖੇ ਤੇ ਕੱਪੜੇ ਕੁੱਪੜੇ ਤੇ ਤੈਅ ਲਗਾ ਦੇ, ਜਲਦੀ ਜਲਦੀ ਕਰ ਲਾ, ਉੱਧਰ ਵੀ ਕੰਮ ਰਹਿੰਦਾ ਵਾ।
ਕੋਈ ਨਾ, ਹਾਂ ਠੀਕ ਹੈ ਜੀ, ਆ ਮੈਂ ਭਾਂਡੇ ਰੱਖੇ ਹੋਏ ਵੀ। ਕੰਡਾ ਕੱਢਣਾ ਪਊਗਾ, ਉਹਦੀ ਗੱਲ ਪੱਕੀ ਹੈ। ਭਾਗੂ ਸਹੀ ਗੱਲ ਕਹਿੰਦਾ ਸੀ ਵੀ ਦੱਸ ਸਾਰੇ ਗੁਲਾਮੀ ਕਰਾਉਂਦੇ ਆ, ਇਹਨਾਂ ਦਾ ਵੀ ਕੁਛ ਕਰਨਾ ਪਊ। ਬਾਹਲੀ ਰੋਹ ਮਾਰਨ ਲੱਗ ਗਿਆ ਅੱਜ ਕੱਲ੍ਹ, ਸਾਰੇ ਭਾਂਡੇ ਆ ਪਏ ਨੇ ਧੋਣ। ਵੀ ਦੱਸ ਮੈਂ ਤੁਹਾਡਾ ਠੇਕਾ ਲਿਆ ਘਰ ਦੇ ਭਾਂਡੇ ਮਾਂਜਣਾ? ਚੱਲ ਕੋਈ ਨਾ, ਕਰਦਾ ਮੈਂ। ਵੀ ਪ੍ਰੋਗਰਾਮ ਤੁਹਾਡੇ ਆ, ਦੱਸ ਵੀ ਤੁਸੀਂ ਮੈਨੂੰ ਕਿਹੜਾ ਲੱਖ ਰੁਪਏ ਤਨਖਾਹ ਦਿੰਦੇ ਹੋ ਇਸ ਮਹੀਨੇ ਦੀ? ਉਹੀ ਤੁਸੀਂ ਉਹੀ ਦਿੰਦੇ ਹੋ ਅੱਠ ਨੌ ਹਜ਼ਾਰ ਰੁਪਏ, ਇਹਦੇ ਚ ਕੀ ਬਣਦਾ? ਤਾਂ ਕੁਛ ਕਰਨਾ ਪਊਗਾ। ਆਹ ਕਿਵੇਂ ਖੁੱਲਿਆ ਜਾਂਦਾ? ਲੈ ਵੀ ਜੱਸਿਆ, ਆਹ ਤਾਂ ਤੇਰੀ ਬਣ ਗਈ ਗੱਲ। ਇਹ ਤਾਂ ਸੋਨੇ ਦੇ ਲੱਗਦੇ ਆ, ਇਹ ਤਾਂ ਮਹਿੰਗੀ ਵਾਲੇ ਹੋਣਗੇ। ਲੈ ਮਿੱਤਰਾ, ਘਰ ਤਾਂ ਆਪਣਾ ਬਣ ਗਿਆ। ਹੁਣ ਇਹਨਾਂ ਨੂੰ ਆਪਾਂ ਦੱਸਦੇ ਹੀ ਨਹੀਂ ਇਹ ਵੀ ਕੀ ਜਾਣਨਗੇ।